ਹਾਂਜੀ ਸਰ, ਹੁਣ ਕੀ ਹਾਲਾਤ ਨੇ ਆਪਣੇ ਮੰਡ ਖੇਤਰ ਦੇ? ਪਾਣੀ ਥੋੜ੍ਹਾ ਘਟਿਆ ਆ, ਕਿੰਨਾ ਨੁਕਸਾਨ ਹੋ ਗਿਆ ਤੁਹਾਡਾ?
ਟੋਟਲੀ ਜਿੰਨੀ ਬਤਾਲਾ, ਢਿਲਵਾਂ, ਮੁਗਲ ਚੱਕ ਦੀ ਜ਼ਮੀਨ ਕੁਛ ਪੈਂਦੀ ਹੈ ਜੀ ਰਕਬਾ, ਚੱਕੋਕਿਆਂ ਦੇ ਆ, ਧੂਤਪੁਰ, ਰਾਪੁਰ, ਸਾਰਾ ਏਰੀਆ ਖਤਮ ਹੋ ਚੁੱਕਾ। ਆਹ ਸਾਹਮਣੇ ਤੁਸੀਂ ਇੱਧਰ ਦਿਖਾਓਗੇ ਤੇ ਆਹ ਖੇਤ ਆ ਜੀ, ਜਿੱਥੇ ਆ ਕਿਸ਼ਤੀ ਪਈ ਹੋਈ ਹੈ, ਇਸ ਟਾਈਮ ਚੱਲ ਰਹੀ ਆ ਤੇ 2.5-3 ਫੁੱਟ ਪਾਣੀ ਅਜੇ ਵੀ, 4 ਫੁੱਟ ਇਸ ਖੇਤ ਦੇ ਵਿੱਚ ਹੈਗਾ ਤੇ ਇਹਦੇ ਝੋਨਾ ਬੀਜਿਆ ਹੋਇਆ ਸੀ। ਤੁਸੀਂ ਧਿਆਨ ਮਾਰੋ, ਕਿਤੇ ਝੋਨੇ ਦਾ ਤੁਹਾਨੂੰ ਬੂਟਾ ਨਜ਼ਰ ਨਹੀਂ ਆਊਗਾ ਇੱਧਰ। ਸਾਰੇ ਪਿੱਛੇ ਤੱਕ ਤੁਸੀਂ ਦਿਖਾ ਸਕਦੇ ਆ ਕਿ ਕੋਈ ਵੀ ਖੇਤ ਦੇ ਵਿੱਚ ਝੋਨਾ ਖੜਾ ਨਜ਼ਰ ਨਹੀਂ ਆ ਰਿਹਾ। ਟੋਟਲ ਫਸਲ ਗਲ ਚੁੱਕੀ ਆ।
ਕਿੰਨਾ ਕੁ ਸਮਾਂ ਲੱਗੂ ਹੁਣ ਜਿਹੜੇ ਹਾਲਾਤ ਜਿਹੜੇ ਸਥਿਰ ਹੋਣਗੇ?
ਸਮਾਂ ਜੀ, ਇੱਕ ਤਾਂ ਸਾਡੇ ਜਿਹੜੀਆਂ ਸਰਕਾਰਾਂ ਕਹਿ ਰਹੀਆਂ ਵੀ ਬਿਆਨ ਆਇਆ ਸੀ, ਜਿਸ ਦਾ ਖੇਤ ਉਸ ਦੀ ਰੇਤ। ਤੁਸੀਂ ਇੱਧਰ ਧਿਆਨ ਮਾਰੋ, ਇਹ ਰੇਤ ਨਹੀਂ ਜੀ, ਇਹ ਮਿੱਟੀ ਹੈ, ਜਿੱਲਣ ਆ ਜਿਹੜੀ ਪਹਾੜ ਦੀ ਆਈ। ਤੁਸੀਂ ਕੈਮਰਾ ਪਲੀਜ਼ ਦਿਖਾ ਸਕਦੇ ਆ। ਇਹ ਰੇਤ ਨਹੀਂ ਹੈ, ਇਹ ਜਿੱਲਣ ਆ ਜੀ। ਇਹ ਕਿਸਾਨਾਂ ਨੂੰ ਆਪਣੇ ਖੇਤਾਂ ਚੋਂ ਕੱਢਣੀ ਪੈਣੀ ਆ ਤੇ ਬਾਹਰ ਕੱਢਣਗੇ ਤੇ ਸਾਡੇ ਖੇਤਾਂ ਦੀ ਵਾਹੀ ਹੋਣੀ ਤੇ ਦੁਬਾਰਾ ਫਸਲ ਬੀਜ ਹੋਣੀ ਆ। ਇਹਦੇ 'ਚ ਕੋਈ ਵੀ ਫਸਲ ਨਹੀਂ ਇਸ ਤਰ੍ਹਾਂ ਬੀਜੀ ਜਾਣੀ। ਸਰਕਾਰ ਨੂੰ ਬੇਨਤੀ ਕਰਦੇ ਆ ਕਿ ਇਹਨੂੰ, ਆਹ ਜਿਹੜੀ ਮਿੱਟੀ ਜਿੱਲਣ ਆਈ ਹੈ, ਇਹਨੂੰ ਚੁਕਾ ਕੇ ਬੰਨਾਂ ਤੇ ਪਵਾਇਆ ਜਾਵੇ, ਕੋਈ ਪੁਖਤਾ ਪ੍ਰਬੰਧ ਕੀਤੇ ਜਾਣ ਜਾਂ ਕਿਸਾਨਾਂ ਨੂੰ ਇਹਦਾ ਕੋਈ ਖਰਚਾ ਦਿੱਤਾ ਜਾਵੇ। ਇਹ ਰੇਤ ਨਹੀਂ, ਇਹ ਮਿੱਟੀ ਹੈ। ਫੇਰ ਇੱਕ ਵਾਰ ਕਹਿਣਾ ਚਾਹੁੰਦਾ, ਜਿੱਲਣ ਜਿਹਨੂੰ ਕਿਹਾ ਜਾਂਦਾ।
ਸਰ, ਪੰਜਾਬ ਸਰਕਾਰ ਦੀ ਕੈਬਨਿਟ ਦੀ ਮੀਟਿੰਗ ਹੋਈ ਹੈ, ਫੈਸਲੇ ਲਏ ਗਏ ਨੇ, ਕੀ ਸੰਤੁਸ਼ਟ ਹੋ ਤੁਸੀਂ ਉਹਨਾਂ ਤੋਂ?
ਲਗਭਗ ਜੀ ਜੋ ਕਿਸਾਨ ਜਥੇਬੰਦੀਆਂ ਦੇ ਫੈਸਲੇ ਹੋਣਗੇ, ਉਹਨਾਂ ਮੁਤਾਬਕ ਚੱਲਾਂਗੇ। ਇਕੱਲੇ ਦਾ ਇਹਦਾ ਕੋਈ ਬਿਆਨ ਨਹੀਂ ਦਿੱਤਾ ਜਾ ਸਕਦਾ।
ਸਰਕਾਰ ਕਹਿੰਦੀ ਵੀ ਪ੍ਰਤੀ ਏਕੜ 20,000 ਰੁਪਏ ਅਸੀਂ ਮੁਆਵਜ਼ਾ ਦੇ ਰਹੇ ਹਾਂ ਦੇਵਾਂਗੇ।
ਜੀ।
ਤੁਸੀਂ ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ?
ਮੈਂ ਖੁਦ ਕਿਸਾਨ ਆ ਜੀ, 50 ਤੋਂ 52 ਕਿੱਲੇ ਮੇਰੀ ਖੇਤੀ ਆ ਤੇ ਪਿਛਲੇ ਸਾਲ ਵੀ 2023 ਦੇ ਵਿੱਚ ਮੇਰਾ 40-42 ਕਿੱਲੇ ਝੋਨਾ ਖਤਮ ਹੋ ਗਿਆ ਸੀ। ਇਸ ਵਾਰ ਫੇਰ ਹੋ ਗਿਆ ਉਹੀ ਫਸਲਾਂ ਖਤਮ ਜਿਹੜੀਆਂ ਦਰਿਆ ਤੋਂ ਨੇੜੇ ਲੱਗਦੀਆਂ ਤੇ ਬੰਨ੍ਹ ਤੋਂ ਉਸ ਪਾਰ ਕਹਿ ਦਿੰਦੇ ਆਪਾਂ। ਸਾਰੀ ਪਿਛਲਾ ਨਾ ਤਾਂ 23 ਦਾ ਮੁਆਵਜ਼ਾ ਮਿਲਿਆ ਅਜੇ ਤੱਕ ਤੇ ਅਗਲਾ ਜਿਹੜਾ ਵਾ ਮੁਆਵਜ਼ਾ ਜੇ 20,000 ਜਾਂ 25,000 ਜੇ ਆਪਾਂ ਸੋਚਿਆ ਜਾਵੇ ਤਾਂ ਲਗਭਗ 25 ਤੋਂ 30,000 ਕਿਸਾਨ ਦਾ ਖਰਚਾ ਹੀ ਆਉਂਦਾ ਜੀ ਝੋਨੇ ਦੀ ਫਸਲ ਤੇ। 25 ਤੋਂ 30,000 ਲਾਗਤ ਮੁੱਲ ਆ। ਤੇ ਬਾਕੀ ਸਰਕਾਰਾਂ ਤੇ ਡਿਪੈਂਡ ਹੈ ਜੀ ਕੀ ਦਿੰਦੇ ਆ, ਕਿਉਂਕਿ ਕਹੀਏ ਤਾਂ ਤਾਂ ਜੇ ਸਾਨੂੰ ਪਿਛਲਾ ਮਿਲ ਗਿਆ ਹੋਵੇ, ਅਜੇ ਤੱਕ ਤਾਂ 2023 ਦਾ ਮੁਆਵਜ਼ਾ ਨਹੀਂ ਮਿਲਿਆ, ਅਗਲੇ ਦਾ ਕੀ ਕਰੀਏ ਅਸੀਂ? ਉਹਦੇ ਬਾਰੇ ਕੁਛ ਕਹਿਣਾ ਅਜੇ ਤੱਕ, ਜਿੰਨੀ ਦੇਰ ਮਿਲਦਾ ਨਹੀਂ, ਕੁਛ ਵੀ ਨਹੀਂ ਕਹਿ ਸਕਦੇ।